ਦਨਤਾਰਨ ਪੁਲਿਸ ਦੇ ਵੱਲੋਂ ਅੰਤਰਰਾਸ਼ਟਰੀ ਸਰਹੱਦ ਦੇ ਨੇੜੇ ਨਸ਼ਾ ਤਸਕਰਾਤੇ ਹਥਿਆਰਾਂ ਦੇ ਵਪਾਰੀਆਂ ਦੇ ਵਿਰੁੱਧ ਵੱਡੀ ਕਾਰਵਾਈ ਕੀਤੀ ਹੈ ਦੱਸਦੀ ਕਿ ਸਰਹੱਦ ਪਾਰ ਤੋਂ ਡਰੋਂ ਦੇ ਰਾਹੀਂ ਨਸ਼ਾ ਅਤੇ ਹਥਿਆਰ ਤਸਕਰੀ ਦੇ ਵਿੱਚ ਲਿੱਪਤ ਅੰਤਰਰਾਜੀ ਗਿਰੋਹ ਦੇ ਚਾਰ ਮੁਖ ਮੈਂਬਰ ਗ੍ਰਿਫਤਾਰ ਕੀਤੇ ਗਏ ਤਾਂ ਦੱਸਦੀ ਕਿ ਇਹ ਮੁਕਾਬਲਾ ਜਿਹੜਾ ਅੰਤਰਰਾਸ਼ਟਰੀ ਸਰਹੱਦ ਦੇ ਨੇੜੇ ਉਦੋਂ ਮੁਕਾਬਲਾ ਹੋਇਆ ਜਦੋਂ ਗਿਰੋਹ ਦੇ ਮੈਂਬਰਾਂ ਨੇ ਪੁਲਿਸ ਤੇ ਸਿੱਧੀ ਗੋਲੀਬਾਰੀ ਕੀਤੀ ਦੋ ਦੋਸ਼ੀਆਂ ਨੂੰ ਗੋਲੀ ਲੱਗਣ ਦੇ ਕਾਰਨ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜਦਕਿ ਹੋਰ ਦੋ ਪੱਜਨ ਦੀ ਕੋਸ਼ਿਸ਼ ਦੇ ਦੌਰਾਨ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ ਤਾਂ ਦੱਸਦੀ ਕਿ ਮੌਕੇ ਤੋਂ ਤਿੰਨ ਗੈਰ ਕਾਨੂੰਨੀ ਨਜਾਇਜ਼ ਹਥਿਆਰ ਅਤੇ ਕਈ ਜ਼ਿੰਦਾਕਾਰਤੋਸ 7 ਕਿਲੋ ਫੀਮ 1 ਲੱਖ ਰੁਪਏ ਡਰਗ ਮਨੀ ਅਤੇ ਦੋ ਮੋਟਰਸਾਈਕਲ ਦੀ ਬਰਾਮਦ ਕੀਤੀ ਨੇ ਇੰਕਾਉਂਟਰ ਮੁਕਾਬਲਾ ਆਇਆ ਸਰ ਕੀ ਸਾਰਾ ਮਾਮਲਾ ਜੀ ਖੜੇ ਮਾਨਯੋਗ ਸੀਐਨ ਸਾਹਿਬ ਡੀਜੀਪੀ ਸਾਹਿਬ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਡੀ ਅਜੇ ਰਾਜ ਡੀਐਸਪੀ ਡੀ ਰਾਜਿੰਦਰ ਮਨਾਸ ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਵੀ ਰਾਤੀ ਜਿਹੜੇ ਦੋ ਬੰਦੇ ਨੇ ਵਿਜੇ ਤੇ ਗੁਰਜੰਟ ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਹ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆਂ ਵਿਜੇ ਤੇ ਸਾਗਰ ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਚਬਾਲ ਤਾਣੇ ਦੇ ਰੇੜੀ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ ਇਨਫਾਰਮੇਸ਼ਨ ਮਿਲਨ ਤੇ ਸੀਆਈ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਿਡ ਜਿਹੜੇ ਪਿਸਤਲ ਨੇ ਉਹਦੇ ਤੋਂ ਸੀਆਈ ਟੀਮ ਤੇ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ ਜਕਮੀ ਹੋ ਗਏ ਇਹ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਉਥੇ ਜਿਹੜੇ ਇਲਾਜ ਨੇ ਜੀ ਮੌਕੇ ਤੇ ਇਹਨਾਂ ਕੋਲੋਂ 3 ਸਪੈਸਟੀਕਿਟੀ ਪਿਸਤਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ ਨਾਲ ਜਿੰਦਾ ਰੋਂਦ ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰਗ ਮਨੀ ਬਰਾਮਦ ਹੋਇਆ ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆਂ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਸਰ ਤਰੰਤਨ ਪੁਲਿਸ ਨੇ ਲਗਾਤਾਰ ਨਸ਼ੀਓਦ ਨਸ਼ਾ ਵਿਰੋਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਹੁਣ ਅੱਗੇ ਕੀ ਲੱਗ ਰਿਹਾ ਹੈ ਕਿ ਇਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਨਾ ਖਲਾਫ ਜਿਵੇਂ ਇਹੋ ਜਿਹਾ ਭੈੜਾ ਅੰਸਰ ਨੇ। ਸਾਡੀ ਤਰੰਤਨ ਪੁਲਿਸ ਵੱਲੋਂ ਨਸ਼ਾ ਦੇ ਖਿਲਾਫ ਬੜੀ ਜ਼ੋਰ ਤੋਂ ਮੁਹਿੰਮ ਚਲਾਈ ਗਈ ਹੈ ਤੇ ਗਾਹ ਵੀ ਇਦਾਂ ਹੀ ਜਾਰੀ ਰਹੇਗੀ ਤੇ ਜਿਹੜੇ ਪਾਕਿਸਤਾਨੀ ਅੰਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ। ਇਥੇ ਨਸ਼ੀਆਤ ਨਸ਼ਿਆ ਤੇ ਪੀੜੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ ਠੀਕ